ਓਏ ਮਜੀਠੀਏ, ਨਹਾਉਣ ਲੱਗਿਆ ਓਏ, ਹੈਂ? ਕਿਆ ਬਾਤਾਂ, ਕਿੱਧਰੋਂ ਅੱਜ ਸੂਰਜ ਚੜ੍ਹਿਆ ਹੈ ਬੈਣ ਦਾ ਵੀਰੋ ਵੀ, ਤੂੰ ਨਹਾਉਣ ਲੱਗਿਆ ਯਾਰਾ। ਉਹ ਲੈ, ਕਿਆ ਗੱਲ ਕਰਤੀ, ਨਹਾਉਣ ਮੇਰੇ ਦੁਸ਼ਮਣ ਆ, ਆਪਾਂ ਕਾਹਨੂੰ ਨਹਾਉਣਾ? ਆਪਾਂ ਕਿਹੜਾ ਮੈਲੇ ਆ? ਆਪਣੇ ਮਨ ਵੀ ਸਾਫ਼ ਆ, ਤਨ ਵੀ ਸਾਫ਼ ਆ। ਹਾਂ, ਆਪਣੇ ਕਿਹੜਾ ਗਿੱਟਿਆਂ ਗਿੱਟੇ ਤੱਕ ਮੈਲ ਚੜ੍ਹੀ ਆ ਯਾਰ। ਨਹਾਉਣ ਦੀ ਲੋੜ ਤਾਂ ਜੀਜੂ ਹੁਣਾਂ ਨੂੰ ਆ, ਜੀਜੂ ਹੁਣਾਂ ਨੂੰ। ਆਪਾਂ ਨਹੀਂ ਨਹਾਉਂਦੇ ਨੁੰਦੇ ਹੋ ਜਮਾ ਵੀ। ਹਾਂ, ਆਪਾਂ ਦੇਖੀ ਤੂੰ ਪੈਰ ਤੇ ਛਿੱਟੇ, ਮੂੰਹ ਤੇ ਛਿੱਟੇ, ਬਾਹਾਂ ਤੇ, ਨਹਾ ਲਿਆ, ਹੋ ਗਿਆ ਆਪਣਾ। ਉਹ ਮੈਂ ਸੁਣਿਆ ਮਜੀਠੀਏ ਗਰਮੀਆਂ 'ਚ ਖੱਟੀ ਖੱਟੀ ਸਮੈਲ ਮਾਰਨ ਲੱਗ ਜਾਂਦੀ ਹੈ, ਹੈਂ? ਸੱਚੀ ਗੱਲ ਆ ਇਹ? ਭਰਾਵਾ, ਮੇਰੇ 'ਚ ਤਾਂ ਬੜੀ ਮਾਰਦੀ ਆ ਜੇ ਮੈਂ 3 ਘੰਟੇ ਨਾ ਨਹਾਵਾਂ। ਤੂੰ ਭਰਾਵਾ ਦੋ ਦੋ ਹਫ਼ਤੇ ਕਿਵੇਂ, ਸਮਝ ਨਹੀਂ ਲੱਗਦੀ ਯਾਰ। ਤੁਸੀਂ ਕੀ ਇੱਤਰ ਉੱਤਰ ਲਾਉਂਦੇ ਹੋ ਸਰੀਰ ਤੇ, ਕੀ ਕਰਦੇ ਹੋ ਇਹ ਜਿਹਾ? ਉਹ ਲੈ, ਗੱਲਾਂ ਵਿੱਚੋਂ ਗੱਲ ਆ ਕੋਈ ਇੱਤਰ ਵਾਲੀ। ਬੈਣ ਦਾ ਵੀਰ ਸਾਊਦੀ ਅਰੇਬੀਆ ਵਾਲਾ ਨਾ, ਸਾਊਦੀ ਅਰਬ ਵਾਲਾ ਸ਼ੇਖ ਜਿਹਾ, ਉਹ ਮੂੰਹ ਜਿਹਾ ਬੰਨ੍ਹ ਕੇ ਮੇਰੇ ਕੋਲ ਇੱਕ ਦਿਨ ਆ ਗਿਆ, ਕਹਿੰਦਾ ਜੀ ਇੱਤਰ ਲੋਗੇ? ਮੈਂ ਕਿਹਾ ਇੱਤਰ ਲੋਗੇ ਨਹੀਂ, ਇੱਤਰ ਅਸੀਂ ਸਾਰੀ ਕੰਪਨੀ ਤੇਰੀ ਖਰੀਦ ਲੈਣੀ ਆ। ਹਾਂ, ਨਾਲੇ ਤੈਨੂੰ ਦੱਸ ਦਾਂਗੇ ਪੂਰਾ।